ਪ੍ਰਭੂ ਯਿਸੂ ਯਰੀਹੋ ਦੇ ਵਿੱਚੋਂ ਨਿਕਲ ਰਹੇ ਸੀ ਤੇ ਇੱਕ ਇਸ ਤਰ੍ਹਾਂ ਦਾ ਮਨੁੱਖ ਸੀ ਜਿਹੜਾ ਚੁੰਗੀ ਲੈਣ ਵਾਲਿਆਂ ਦਾ ਸਰਦਾਰ ਸੀ। ਕੀ ਸੀ ਜੀ ਚੁੰਗੀ ਲੈਣ ਵਾਲਿਆਂ ਦਾ?
ਸਰਦਾਰ।
ਸਰਦਾਰ। ਚੁੰਗੀ ਲੈਣ ਵਾਲਿਆਂ ਦਾ ਸਰਦਾਰ ਗਰੀਬ ਹੀ ਹੋਣਾ ਜੀ। ਹਾਂਜੀ, ਗਰੀਬ ਹੀ ਹੋਣਾ ਵਿਚਾਰਾ। ਤੁਹਾਨੂੰ ਪਤਾ ਕਿ ਚਲੋ ਮੇਰੇ ਜਿਹੜੇ ਅੱਜ ਤੋਂ ਪੱਚੀ ਤੀਹ ਸਾਲ ਪਹਿਲਾਂ ਚੁੰਗੀਆਂ ਬਹੁਤ ਜ਼ਿਆਦਾ ਥਾਂ ਥਾਂ ਤੇ ਲੱਗਦੀਆਂ ਸੀ, ਕੱਟੀਆਂ ਜਾਂਦੀਆਂ ਸੀ, ਹਨਾ। ਜਿਹੜੇ ਜਿਹੜੇ ਵੀ ਸ਼ਹਿਰ ਦੇ ਵਿੱਚ ਐਂਟਰੀ ਕਰਦੇ, ਉਸੇ ਸ਼ਹਿਰ ਦੇ ਵਿੱਚ ਰਾਹ ਦੇ ਵਿੱਚ ਪਹਿਲਾਂ ਰਸਤੇ 'ਚ ਚੁੰਗੀਆਂ ਵਗੈਰਾ ਆਉਂਦੀਆਂ, ਹਨਾ, ਤੇ ਚੁੰਗੀ ਲੱਗਦੀ। ਉਹ ਜਿਹੜਾ ਕੋਈ ਟਰੱਕ ਵਗੈਰਾ ਚਲਾਉਂਦਾ ਜਾਂ ਕੈਂਟਰ ਚਲਾਉਂਦਾ ਜਾਂ ਕੋਈ ਹੋਰ ਤਰ੍ਹਾਂ ਦੀ ਲੋਡ ਵਾਲੀ ਜੋ ਕੋਈ ਗੱਡੀ ਲੈ ਕੇ ਜਾਂਦਾ ਤੇ ਉਹਨੂੰ ਚੁੰਗੀ ਲੱਗਦੀ ਹੁੰਦੀ ਸੀ। ਉਹ ਇੱਕ ਚੁੰਗੀ ਦਾ ਸਰਦਾਰ ਨਹੀਂ ਸੀ ਜਿਹਦੇ ਬਾਰੇ ਆਪਾਂ ਯੱਕੀ ਦੇ ਬਾਰੇ ਪੜ੍ਹ ਰਹੇ ਹਾਂ। ਇਹ ਤਾਂ ਚੁੰਗੀ ਲੈਣ ਵਾਲਿਆਂ ਦਾ, ਯਾਨੀ ਕਿ ਸਾਰੀ ਚੁੰਗੀ ਲੈਣ ਵਾਲਿਆਂ ਦਾ ਸਰਦਾਰ ਸੀ। ਫਿਰ ਇਹ ਗਰੀਬ ਤਾਂ ਹੋ ਹੀ ਨਹੀਂ ਸਕਦਾ ਜੀ, ਇਹ ਤਾਂ ਬਹੁਤ ਧਨਵਾਨ ਸੀ। ਜੇ ਮੈਂ ਤੁਹਾਨੂੰ ਅੱਜ ਦੀ ਉਦਾਹਰਣ ਦੇਵਾਂ ਕਿ ਜਿਹੜੇ ਪੁਲਾਂ ਪੁਲ ਬਣਾਉਂਦੇ ਨੇ, ਜਿਹੜੇ ਵੱਡੇ ਵੱਡੀਆਂ ਸੜਕਾਂ ਬਣਾਉਂਦੇ ਨੇ, ਜਿਹੜੇ ਉਹਨਾਂ ਦੇ ਠੇਕੇਦਾਰ ਹੁੰਦੇ ਆ, ਉਹ ਉਹ ਗਰੀਬ ਹੈ ਜੀ? ਉਹ ਕਦੇ ਦੇਖਿਆ ਵੀ ਤੁਰ ਕੇ ਜਾਈ ਜਾਂਦੇ ਹੋਣ ਜਾਂ ਕਿਤੇ ਸਾਈਕਲ ਤੇ ਵੈਸੇ? ਹਾਂਜੀ, ਇਦਾਂ ਹੀ ਯੱਕੀ ਵੀ ਇੰਨਾ ਅਮੀਰ ਬੰਦਾ ਸੀ, ਸਰਦਾਰ ਸੀ। ਇੱਕ ਦਿਨ ਇਸਨੇ ਮਨ ਚ ਸੋਚਿਆ, ਕਹਿੰਦਾ ਮਨਾ ਬੇਸ਼ੱਕ ਦੀ ਤੇਰੇ ਕੋਲੇ ਦੁਨੀਆ ਦੀ ਦੌਲਤ ਹੈ, ਧਨ ਸਭ ਕੁਝ ਤੇਰੇ ਕੋਲੇ ਆ, ਪਰ ਤੇਰੇ ਜੀਵਨ ਦੇ ਵਿੱਚ ਜਿਹੜਾ ਚੈਨ ਨਹੀਂ ਨਾ, ਤੇਰੇ ਕੋਲੇ ਜਿਹੜੀ ਆ ਸ਼ਾਂਤੀ ਨਹੀਂ ਨਾ, ਤੇ ਕਿਵੇਂ ਨਾ ਕਿਵੇਂ ਕਰਕੇ ਤੂੰ ਅੱਜ ਜਿਹੜੇ ਯਿਸੂ ਦੀ ਇੰਨੀ ਚਰਚਾ ਹੋ ਰਹੀ ਹੈ ਵੀ ਕਿ ਯਿਸੂ ਦੇ ਨਾਮ 'ਚ ਬਿਮਾਰ ਚੰਗੇ ਹੁੰਦੇ ਨੇ, ਯਿਸੂ ਦੇ ਨਾਮ 'ਚ ਆਨੰਦ ਮਿਲਦਾ ਹੈ, ਸ਼ਾਂਤੀ ਮਿਲਦੀ ਹੈ, ਪਾਪਾਂ ਦੀ ਮਾਫੀ ਮਿਲਦੀ ਹੈ, ਤੂੰ ਵੀ ਉਸ ਯਿਸੂ ਨੂੰ ਵੇਖ, ਪਰਖ ਉਸ ਯਿਸੂ ਨੂੰ ਕਿ ਉਸ ਯਿਸੂ ਦੇ ਵਿੱਚ ਵਾਕਈ ਕਰਾਮਾਤ ਹੈਗੀ ਹੈ, ਵਾਕਈ ਉਸ ਯਿਸੂ ਦੇ ਵਿੱਚ ਕੋਈ ਗੱਲਬਾਤ ਹੈਗੀ ਹੈ ਕਿ ਉਦਾਂ ਹੀ ਲੋਕ ਭੀੜਾਂ ਦੀਆਂ ਭੀੜਾਂ ਮਗਰ ਲੱਗ ਰਹੀਆਂ। ਉਸਨੇ ਆਪਣੇ ਮਨ ਦੇ ਵਿੱਚ ਵਿਚਾਰ ਕਰ ਲਿਆ, ਉਸਨੇ ਮਨ ਦੇ ਵਿੱਚ ਫੈਸਲਾ ਲੈ ਲਿਆ ਕਿ ਕੁਝ ਵੀ ਹੋ ਜਾਵੇ ਮੈਂ ਯਿਸੂ ਦੇ ਦਰਸ਼ਨ ਜ਼ਰੂਰ ਕਰਨੇ ਆ, ਮੈਂ ਯਿਸੂ ਨੂੰ ਜ਼ਰੂਰ ਵੇਖਣਾ ਹੀ ਵੇਖਣਾ ਹੈ, ਵੇਖਣਾ ਹੈ ਕਿ ਵਾਕਈ ਯਿਸੂ ਦੇ ਵਿੱਚ ਕੋਈ ਤਾਕਤ ਪਾਵਰ ਹੈਗੀ ਹੈ ਕਿ ਨਹੀਂ ਹੈਗੀ ਹੈ, ਕਿ ਲੋਕ ਉਹੀ ਮਗਰ ਲੱਗੀ ਜਾਂਦੇ ਆ। ਉਸਨੇ ਬੇਸ਼ੱਕ ਦੀ ਉਹ ਧਨਵਾਨ ਸੀ, ਸਰਦਾਰ ਸੀ, ਬੜਾ ਪੈਸਾ ਸੀ ਉਹਦੇ ਕੋਲ, ਪਰ ਫਿਰ ਵੀ ਉਸਨੇ ਇੱਕ ਦਿਨ ਫੈਸਲਾ ਕਰ ਲਿਆ ਕਿ ਕੁਝ ਵੀ ਹੋ ਜਾਵੇ ਅੱਜ ਤੂੰ ਇਸ ਯਿਸੂ ਨੂੰ ਜ਼ਰੂਰ ਪਰਖ। ਤੇ ਯਿਸੂ ਨੂੰ ਪਰਖਣ ਦੇ ਲਈ ਉਸਨੇ ਮਨ ਬਣਾ ਲਿਆ, ਯਿਸੂ ਨੂੰ ਵੇਖਣ ਦੇ ਲਈ ਉਸਨੇ ਮਨ ਬਣਾ ਲਿਆ। ਪਰ ਵਚਨ ਦੇ ਵਿੱਚ ਆਪਾਂ ਪੜ੍ਹ ਰਹੇ ਹਾਂ ਕਿ ਉਹ ਯੱਕੀ ਸੀ ਜਿਹੜਾ ਚੁੰਗੀ ਲੈਣ ਵਾਲਿਆਂ ਦਾ ਸਰਦਾਰ ਸੀ, ਪਰ ਲਿਖਿਆ ਕਿ ਕੱਦ ਦਾ ਮਧਰਾ ਸੀ।
ਬੌਣਾ ਸੀ, ਯਾਨੀ ਕਿ ਕੱਦ ਦਾ ਮਧਰਾ। ਹੁਣ ਹਜ਼ਾਰਾਂ ਲੋਕਾਂ ਦੀ ਭੀੜ ਹੈ, ਉਸ ਭੀੜ ਦੇ ਵਿੱਚ ਯੀਸ਼ੂ ਮਸੀਹ ਜਾ ਰਹੇ ਨੇ। ਹੁਣ ਜੱਕੀ ਯਿਸੂ ਨੂੰ ਵੇਖਣਾ ਚਾਹੁੰਦਾ ਹੈ, ਪਰ ਕੋਸ਼ਿਸ਼ ਕਰ ਰਿਹਾ ਬਾਰ-ਬਾਰ। ਬਾਈਬਲ ਦੇ ਵਿੱਚ ਲਿਖਿਆ ਖੁਦਾ ਦੇ ਕਲਾਮ 'ਚ ਕਿ ਬਾਰ-ਬਾਰ ਟਰਾਈ ਕਰ ਰਿਹਾ, ਕੋਸ਼ਿਸ਼ ਕਰ ਰਿਹਾ, ਪਰ ਉਹਨੂੰ ਯਿਸੂ ਦੇਖ ਨਹੀਂ ਰਹੇ। ਬਾਰ-ਬਾਰ ਕੋਸ਼ਿਸ਼ ਕਰ ਰਿਹਾ। ਜਦੋਂ ਕੋਸ਼ਿਸ਼ ਕਰੀ ਜਾ ਰਿਹਾ ਹੈ, ਬਾਰ-ਬਾਰ ਕੋਸ਼ਿਸ਼ ਕਰੀ ਜਾ ਰਿਹਾ ਕਿ ਕੁਝ ਵੀ ਹੋ ਜਾਏ ਮੈਂ ਅੱਜ ਯਿਸੂ ਨੂੰ ਜ਼ਰੂਰ ਵੇਖਣਾ ਹੈ, ਯਿਸੂ ਦੇ ਦਰਸ਼ਨ ਕਰਨੇ ਹੀ ਕਰਨੇ ਅੱਜ ਮੈਂ। ਕੋਸ਼ਿਸ਼ ਕਰਦੇ ਕਰਦੇ ਨੂੰ ਇੱਕ ਗੁੱਲਰ ਦਾ ਰੁੱਖ ਦਿਖਾਈ ਦਿੱਤਾ। ਕਿਹੜਾ ਰੁੱਖ ਜੀ? ਗੁੱਲਰ ਦਾ ਰੁੱਖ ਦਿਖਾਈ ਦਿੱਤਾ। ਔਰ ਪ੍ਰਭੂ ਜੱਕੀ ਸੀ ਨਾ ਜਿਹੜਾ, ਉਹ ਗੁੱਲਰ ਦੇ ਰੁੱਖ ਤੇ ਜਾ ਕੇ ਚੜ੍ਹ ਗਿਆ, ਕਿਉਂਕਿ ਵਚਨ ਦੇ ਵਿੱਚ ਲਿਖਿਆ ਕਿ ਖੁਦਾਵੰਦ ਯੀਸ਼ੂ ਮਸੀਹ ਨੇ ਉਸੇ ਰਸਤਿਓਂ ਲੰਘਣਾ ਸੀ। ਸਪੋਜ਼ ਕਰ ਲਓ ਜਿਵੇਂ ਆ ਗਲੀ ਜਾ ਰਹੀ ਹੈ, ਗਲੀ ਦੇ ਉੱਤੇ ਆਹ ਰੁੱਖ ਹੈ ਜਿਹੜਾ ਦਰਖਤ, ਇਹਦਾ ਜਿਵੇਂ ਪਰਲੇ ਪਾਸੇ ਨੂੰ ਥੋੜਾ ਜਿਹਾ ਡਾਹਣਾ ਟਹਿਣਾ ਹੋਵੇ ਤੇ ਉਸ ਗਲੀ ਦੇ ਵਿੱਚ ਜਿਹੜੇ ਲੰਘਣਗੇ ਤੇ ਜਿਹੜਾ ਟਹਿਣੇ ਤੇ ਜਾ ਕੇ ਬਹਿ ਜਾਊਗਾ, ਸਾਰੇ ਦਿਸਣਗੇ ਕਿ ਨਹੀਂ ਜੀ? ਇਦਾਂ ਹੀ ਉਹ ਟਹਿਣੇ ਦੇ ਉੱਪਰ ਜਾ ਕੇ ਯਿਸ ਜਿਹੜਾ ਜੱਕੀ ਸੀ ਨਾ, ਉਹ ਜਾ ਕੇ ਬਹਿ ਗਿਆ ਤੇ ਯਿਸੂ ਤੇ ਪ੍ਰਭੂ ਯਿਸੂ ਦੇ ਚੇਲੇ ਤੇ ਉਹਦੇ ਨਾਲ ਹਜ਼ਾਰਾਂ ਲੋਕਾਂ ਦੀ ਭੀੜ ਉੱਥੋਂ ਦੀ ਲੰਘ ਰਹੀ ਹੈ। ਜਦੋਂ ਭੀੜ ਲੰਘਣ ਲੱਗੀ ਤੇ ਪ੍ਰਭੂ ਯੀਸ਼ੂ ਮਸੀਹ ਨੇ ਜੱਕੀ ਨੂੰ ਆਵਾਜ਼ ਮਾਰੀ ਕਿ ਹੇ ਜੱਕੀ ਆ ਜਾ, ਕਹਿੰਦਾ ਥੱਲੇ ਉਤਰਿਆ, ਕਹਿੰਦਾ ਕਹਿੰਦਾ ਮੈਂ ਅੱਜ ਤੇਰੇ ਨਾਲ ਤੇਰੇ ਹੀ ਘਰ ਜਾਣਾ। ਉਹਨੂੰ ਤਾਂ ਚਾਅ ਚੜ੍ਹ ਗਿਆ। ਉਹ ਉਹ ਤਾਂ ਕਹਿੰਦਾ ਸੀ ਮੈਂ ਇਕੱਲਾ ਯਿਸੂ ਨੂੰ ਵੇਖਣਾ, ਪਰ ਇਹ ਕੌਣ ਹੋਇਆ ਕਿ ਜਿਹਨੇ ਮੈਨੂੰ ਆਵਾਜ਼ ਮਾਰ ਕੇ ਬੁਲਾ ਲਿਆ? ਤੇ ਜੱਕੀ ਖੁਸ਼ੀ ਨਾਲ ਉਤਰਿਆ ਔਰ ਪ੍ਰਭੂ ਯੀਸ਼ੂ ਮਸੀਹ ਨੂੰ ਆਪਣੇ ਘਰ ਲੈ ਕੇ ਗਿਆ। ਜਦੋਂ ਪ੍ਰਭੂ ਯੀਸ਼ੂ ਮਸੀਹ ਨੂੰ ਘਰ ਲੈ ਕੇ ਗਿਆ ਤੇ ਬਹੁਤ ਲੋਕਾਂ ਨੇ ਵਿਚਾਰਾਂ ਕੀਤੀਆਂ, ਲੈ ਇਹ ਇੱਕ ਪਾਪੀ ਮਨੁੱਖ ਦੇ ਘਰੇ ਜਾ ਉਤਰਿਆ। ਕਿਹੜੇ ਮਨੁੱਖ ਦੇ ਘਰੇ ਜਾ ਉਤਰਿਆ ਜੀ? ਇੱਕ ਪਾਪੀ ਮਨੁੱਖ ਦੇ ਘਰੇ ਜਾ ਉਤਰਿਆ। ਜੇ ਇਹ ਪ੍ਰਭੂ ਹੁੰਦਾ, ਜੇ ਇਹਦੇ ਕੋਲੇ ਕਰਾਮਾਤ ਹੁੰਦੀ ਤੇ ਇਹਨੂੰ ਪਤਾ ਲੱਗ ਜਾਂਦਾ ਕਿ ਜਿਹੜੇ ਮਨੁੱਖ ਨੂੰ ਤੂੰ ਆਵਾਜ਼ ਮਾਰੀ ਹੈ, ਜਿਹੜੇ ਮਨੁੱਖ ਨੂੰ ਤੂੰ ਬੁਲਾਇਆ ਹੈ, ਇਹ ਮਨੁੱਖ ਤਾਂ ਇੰਨਾ ਪਾਪੀ ਇਨਸਾਨ ਹੈ, ਇਹਨੇ ਤਾਂ ਗਰੀਬਾਂ ਦੇ ਖੂਨ ਪਸੀਨੇ ਦੀਆਂ ਕਮਾਈਆਂ ਨੂੰ ਲੁੱਟ-ਲੁੱਟ ਕੇ ਆਪਣੇ ਘਰ ਨੂੰ ਭਰਿਆ। ਇਹ ਪਾਪੀ ਬੰਦੇ ਨੂੰ ਯਿਸੂ ਨੇ ਆਵਾਜ਼ ਮਾਰ ਲਈ। ਵਾਹ, ਯਿਸੂ ਨੂੰ ਪਤਾ ਹੀ ਨਹੀਂ ਲੱਗਿਆ ਵੀ ਇਹ ਬੰਦਾ ਪਾਪੀ ਸੀ। ਯਿਸੂ ਨੂੰ ਪਤਾ ਹੀ ਨਹੀਂ ਲੱਗਿਆ ਵੀ ਇਹ ਬੰਦਾ ਕਿਵੇਂ ਦਾ ਹੈ। ਲੋਕ ਵਿਚਾਰਾਂ ਕਰਨ ਲੱਗੇ, ਆਪਸ ਵਿੱਚ ਕੁੜ-ਕੁੜ ਕਰਨ ਲੱਗੇ। ਬਾਈਬਲ ਖੁਦਾ ਦੇ ਕਲਾਮ 'ਚ ਲਿਖਿਆ। ਪਰ ਯਿਸੂ ਮਸੀਹ ਨੇ ਕੀ ਆਖਿਆ? ਕਹਿੰਦਾ ਤੁਸੀਂ ਆਪਸ ਵਿੱਚ ਆਪਣੇ ਮਨਾਂ 'ਚ ਕਿਉਂ ਕੁੜਦੇ ਹੋ ਤੇ ਕਿਉਂ ਵਿਚਾਰ ਕਰਦੇ ਹੋ?
ਕਹਿੰਦਾ ਮੈਂ ਪਾਪੀਆਂ ਨੂੰ ਹੀ ਬਚਾਉਣ ਆਇਆ ਹਾਂ। ਕਹਿੰਦਾ ਮੈਂ ਧਰਮੀਆਂ ਨੂੰ ਨਹੀਂ, ਬਲਕਿ ਮੈਂ ਪਾਪੀਆਂ ਨੂੰ ਬਚਾਉਣ ਆਇਆ, ਮੈਂ ਵਿਗੜੇ ਤਿਗੜਿਆਂ ਨੂੰ ਬਚਾਉਣ ਆਇਆ, ਮੈਂ ਚੰਗਿਆਂ ਭਲਿਆਂ ਨੂੰ ਨਹੀਂ, ਬਾਕੀ ਬਲਕਿ ਮੈਂ ਜਿਹੜੇ ਹਰਾਮਕਾਰ ਨੇ, ਜਿਹੜੇ ਵਿਭਚਾਰ ਕਰਦੇ ਨੇ, ਜਿਹੜੇ ਪਾਪ ਦੇ ਵਿੱਚ ਨੇ, ਜਿਹੜੇ ਸ਼ਰਾਬਾਂ ਦੇ ਵਿੱਚ ਨੇ, ਨਸ਼ਿਆਂ ਦੇ ਵਿੱਚ ਨੇ, ਬਦਮਸਤੀਆਂ ਤੇ ਹਰਾਮਕਾਰੀਆਂ ਦੇ ਵਿੱਚ ਨੇ, ਕਹਿੰਦਾ ਮੈਂ ਵਿਗੜੇ ਤਿਗੜਿਆਂ ਨੂੰ ਹੀ ਬਚਾਉਣ ਆਇਆ ਹਾਂ, ਵਿਗੜੇ ਤਿਗੜਿਆਂ ਨੂੰ ਬਚਾਉਣ ਆਇਆ ਕਹਿੰਦਾ ਮੈਂ। ਫਿਰ ਪ੍ਰਭੂ ਨੇ ਕਿਹਾ ਨਵੇਂ ਨਰੋਇਆਂ ਨੂੰ ਵੈਦ ਦੀ ਲੋੜ ਨਹੀਂ ਪੈਂਦੀ, ਸਗੋਂ ਰੋਗੀਆਂ ਨੂੰ ਪੈਂਦੀ ਹੈ। ਕਿਹਨਾਂ ਨੂੰ ਪੈਂਦੀ ਹੈ ਜੀ? ਕਦੇ ਚੰਗੇ ਭਲੇ ਨੇ ਕਿਸੇ ਵੈਦ ਕੋਲੇ ਜਾ ਕੇ ਆਪਦਾ ਇਲਾਜ ਕਰਵਾਇਆ? ਚੰਗਾ ਭਲਾ ਕੋਈ ਵੀ ਨਹੀਂ ਜਾਂਦਾ। ਕਿਹੜਾ ਜਾਂਦਾ ਜੀ? ਰੋਗੀ, ਬਿਮਾਰ, ਦੁਖੀ, ਪਰੇਸ਼ਾਨ, ਉਹ ਜਾਂਦਾ ਵੈਦ ਦੇ ਕੋਲੇ। ਤੇ ਯਿਸੂ ਮਸੀਹ ਨੇ ਕੀ ਕਿਹਾ? ਪ੍ਰਭੂ ਕਹਿੰਦੇ ਕਹਿੰਦੇ ਨਵੇਂ ਨਰੋਇਆਂ ਨੂੰ ਵੈਦ ਦੀ ਲੋੜ ਨਹੀਂ ਪੈਂਦੀ, ਸਗੋਂ ਰੋਗੀਆਂ ਨੂੰ ਪੈਂਦੀ ਹੈ। ਤੇ ਯਿਸੂ ਵੈਦ ਰੋਗੀਆਂ ਦਾ ਹੀ ਹੈ। ਹਾਲੇਲੂਇਆ। ਯਿਸੂ ਪਾਪਾਂ ਦੀ ਖਾਤਰ ਇਸ ਸੰਸਾਰ ਦੇ ਵਿੱਚ ਆਏ, ਉਹ ਮਾਰੇ ਗਏ, ਕਬਰ ਦੇ ਵਿੱਚ ਰੱਖੇ ਗਏ ਅਤੇ ਮੁਰਦਿਆਂ ਵਿੱਚੋਂ ਤੀਸਰੇ ਦਿਨ ਫੇਰ ਜ਼ਿੰਦਾ ਹੋ ਗਏ। ਹਾਲੇਲੂਇਆ। ਉਹ ਅੱਜ ਜ਼ਿੰਦਾ ਨੇ। ਔਰ ਖੁਦਾ ਦਾ ਕਲਾਮ ਕਹਿੰਦਾ ਕਹਿੰਦਾ ਜੇ ਤੂੰ ਆਪਣੇ ਮੂੰਹ ਨਾਲ ਪ੍ਰਭੂ ਯਿਸੂ ਦਾ ਇਕਰਾਰ ਕਰ ਲਵੇਂ ਅਤੇ ਆਪਣੇ ਹਿਰਦੇ ਨਾਲ ਮੰਨ ਲਵੇਂ ਕਿ ਪਰਮੇਸ਼ਵਰ ਨੇ ਯਿਸੂ ਮਸੀਹ ਨੂੰ ਮੁਰਦਿਆਂ ਵਿੱਚੋਂ ਜਿਵਾ ਲਿਆ, ਤਾਂ ਤੂੰ ਬਚਾਇਆ ਜਾਵੇਂਗਾ, ਤਾਂ ਤੂੰ ਬਚਾਇਆ ਜਾਵੇਂਗਾ। ਆਹੀ ਤਾਂ ਬਚਣ ਦਾ ਉਪਾਅ ਹੈ, ਜਿਹੜਾ ਆਪਣੇ ਆਪ ਮੰਨਣ ਕਰ ਲੈਂਦਾ, ਜਿਹੜਾ ਆਪਣਾ ਆਪ ਨੂੰ ਕਹਿੰਦਾ ਕਿ ਠੀਕ ਹੈ ਪ੍ਰਭੂ ਮੈਂ ਪਾਪੀ ਹਾਂ, ਮੇਰੇ ਪਾਪਾਂ ਨੂੰ ਮਾਫ ਕਰ, ਮੇਰੇ ਤੇ ਦਇਆ ਕਰ। ਜਿਹੜਾ ਹਲੀਮ ਹੋ ਜਾਂਦਾ, ਜਿਹੜਾ ਖੁਦਾ ਦੇ ਅੱਗੇ ਹੰਬਲ ਹੋ ਜਾਂਦਾ, ਨੀਵਾਂ ਹੋ ਜਾਂਦਾ, ਤੇ ਨੀਵੇਂ ਰੁੱਖਾਂ ਨੂੰ ਫਲ ਲੱਗਦੇ ਨੇ ਫਿਰ। ਹਾਲੇਲੂਇਆ, ਹਾਲੇਲੂਇਆ। ਬੋਲੋ ਖੁਦਾਵੰਦ ਯਿਸੂ ਮਸੀਹ ਕੇ ਨਾਮ ਕੀ ਇਹ ਜੱਕੀ ਨੇ ਬੇਸ਼ੱਕ ਦੀ ਧਨਵਾਨ ਸੀ, ਪੈਸਾ ਬਹੁਤ ਸੀ, ਪਰ ਪ੍ਰਭੂ ਦੇ ਅੱਗੇ ਆਪਣੇ ਆਪ ਨੂੰ ਇਹਨੇ ਹੰਬਲ ਕਰ ਲਿਆ, ਪ੍ਰਭੂ ਦੇ ਅੱਗੇ ਆਪਣੇ ਆਪ ਨੂੰ ਇਹਨੇ ਨੀਵਾਂ ਕਰ ਲਿਆ।
ਜੈ।
ਜਦੋਂ ਪ੍ਰਭੂ ਦੇ ਅੱਗੇ ਨੀਵਾਂ ਕਰ ਲਿਆ ਆਪਣੇ ਆਪ ਨੂੰ, ਤੇ ਯਿਸੂ ਜੱਕੀ ਦੇ ਉੱਤੇ ਖੁਸ਼ ਹੋ ਗਿਆ। ਤੇ ਜੱਕੀ ਜਦੋਂ ਆਪਣੇ ਘਰ ਪ੍ਰਭੂ ਨੂੰ ਲੈ ਕੇ ਗਏ, ਸਭ ਤੋਂ ਪਹਿਲਾਂ ਜਿਹੜਾ ਧਨ ਇਕੱਠਾ ਕੀਤਾ ਸੀ ਨਾ, ਲੁੱਟ-ਲੁੱਟ ਕੇ ਇਕੱਠਾ ਕੀਤਾ ਸੀ, ਸਭ ਤੋਂ ਪਹਿਲਾਂ ਉਹ ਧਨ ਪ੍ਰਭੂ ਨੇ ਯੀਸ਼ੂ ਮਸੀਹ ਦੇ ਚਰਨਾਂ ਦੇ ਵਿੱਚ ਜੱਕੀ ਨੇ ਲਿਆ ਕੇ ਧਰ ਦਿੱਤਾ। ਕਹਿੰਦਾ ਵੇਖ ਪ੍ਰਭੂ, ਆ ਚੱਕ ਮੇਰੀ ਪੂੰਜੀ। ਕਹਿੰਦਾ ਵੇਖ, ਇਸ ਚੋਂ ਅੱਧਾ ਮਾਲ ਮੈਂ ਗਰੀਬਾਂ 'ਚ ਵੰਡ ਦਿੰਦਾ। ਕਿੱਥੇ ਵੰਡ ਦਿੰਦਾ ਜੀ?
ਗਰੀਬਾਂ 'ਚ।
ਕਹਿੰਦਾ ਜੇ ਕਿਸੇ ਉੱਤੇ ਊਜ਼ ਲਾਇਆ, ਦੋਸ਼ ਲਾਇਆ ਤੇ ਉਹਨੂੰ ਮੈਂ ਚੌਗਣਾ ਕਰਕੇ ਵਾਪਸ ਮੋੜ ਦਿੰਦਾ। ਤੇ ਯਿਸੂ ਹੱਸ ਕੇ ਕਹਿੰਦੇ ਅੱਜ ਇਸ ਘਰ 'ਚ ਨਜ਼ਾਤ ਆ ਗਈ ਹੈ, ਅੱਜ ਇਸ ਘਰ 'ਚ ਮੁਕਤੀ ਆ ਗਈ ਹੈ। ਹਾਲੇਲੂਇਆ।